ਵੀ ਜੇ ਚੋਰੀ ਕਰਕੇ ਬੈਟਰੀ ਲਾ ਦੂਗਾ ਬੰਦਾ, ਇਹੀ ਸੋਚਦੇ ਆਪਾਂ।
ਹਾਂਜੀ ਹਾਂਜੀ, ਇਹੀ ਆ ਵੀ ਜੇ ਪੰਜ ਕਿੱਲੇ ਨੇ ਤਾਂ ਪੰਜ ਕਿੱਲੇ ਹੀ ਦੱਸੂਗਾ।
ਕਿ ਫੁੱਲ ਏਰੀਏ 'ਚ ਕਣਕ ਹੀ ਸੀ ਐਮਪੀ ਸਾਰੇ, ਹਾਂ, ਸੌ ਪਰਸੈਂਟ ਹੀ।
ਅੱਛਾ, ਸਾਰੇ ਚ ਠੀਕ ਆ।
ਹਾਂ, ਮੰਨ ਲਓ
ਇਹਦੇ ਵਿੱਚ ਇਹੋ ਜਿਹਾ ਫੀਚਰ ਵੀ ਹੈਗਾ ਵੀ ਜੇ ਤੁਸੀਂ
ਆਈਆਂ ਸੀਜ਼ਨ ਘੱਟ ਲੱਗੂ, ਐਮਪੀ ਦਾ ਮੰਦਾ ਰਹੂ। ਐਮਪੀ ਦਾ ਸੀਜ਼ਨ ਪੂਰਾ ਟੌਪ ਦਾ ਲੱਗਿਆ।
ਪੂਰਾ ਵਧੀਆ ਲੱਗਿਆ ਜੀ। ਹਾਂ,
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਆਪਾਂ ਵੀ ਚਲਾਤੀਆਂ ਸੀ ਦੋਨੇ ਕੰਬਾਈਨਾਂ, ਵਿਸਾਖੀ ਵਾਲੇ ਦਿਨ ਮਹੂਰਤ ਕਰਤਾ ਤੇ ਅੱਜ ਆਪਣੇ ਕੋਲੇ ਆਏ ਸੀ ਖਾਸ ਮਿੱਤਰ, ਤੁਹਾਨੂੰ ਕਰਾਉਣਾ ਗੱਲਬਾਤ MSN ਵਾਲੇ GurdiyalPuriye। ਇਹ ਆਪਣੇ ਆਏ ਸੀਗੇ, ਗਿਫਟ ਦੇ ਕੇ ਗਏ ਨੇ, GPS ਲਾਇਆ ਕੰਬਾਈਨ ਤੇ। ਆ ਜਾ ਕਾਲੂ, ਦਿਖਾ ਦੇ। ਹਾਂਜੀ, ਜਿਵੇਂ ਕਿ ਆਪਾਂ ਤੋਂ ਮੰਨ ਕੇ ਚੱਲੋ ਮਸ਼ੀਨ ਵਾਲਿਆਂ ਨਾਲ ਜ਼ਿਆਦਾਤਰ ਇਹੀ ਹੁੰਦਾ ਵੀ ਅਗਲਾ ਪੰਜ ਕਿੱਲਿਆਂ ਦਾ ਘੇਰਾ ਬਣਾ ਕੇ ਮਗਰੋਂ ਜਦੋਂ ਪੈਸੇ ਦੇਣ ਦੀ ਵਾਰੀ ਆਉਂਦੀ ਆ, ਉਦੋਂ ਇਹ ਸਾਢੇ ਚਾਰ ਕਿੱਲੇ ਬਣਾ ਦਿੰਦੇ ਨੇ ਵੀ ਸਾਢੇ ਚਾਰ ਕਿੱਲੇ ਹੋ ਗਏ। ਇਹ ਇੱਕ ਪਿਰਤੀ ਪਈ ਵੀ ਆ ਵੀ ਇਹ ਕੋਈ ਇਹ ਨਹੀਂ ਹੈਗਾ ਵੀ ਜਾਣ ਕੇ, ਬਸ ਇੱਕ ਮੰਨ ਲਓ ਪਰੰਪਰਾ ਹੀ ਪਈ ਵੀ ਆ ਵੀ ਆਪਾਂ ਦੱਸਣੀ ਘੱਟ ਆ। ਉਹਦੀ ਖਾਤਰ ਆਪਣੀ ਮਸ਼ੀਨ ਤੇ ਅੱਜ GPS ਲਾ ਕੇ ਗਏ, ਲਾਉਣ ਆਏ ਵੇ ਨੇ ਵੀਰ ਹੁਣੀਆਂ GurdiyalPuriye, ਤੇ ਇਹਨਾਂ ਨਾਲ ਕਰਾਂਗੇ ਗੱਲਬਾਤ। ਆਪਾਂ ਪੁੱਛਾਂਗੇ ਕੀ ਕੀ ਆਈਟਮਾਂ ਦਿਖਾਉਂਦਾ ਇਹ, ਕੀ ਕੀ ਇਹਦਾ ਫੰਕਸ਼ਨ ਨੇ, ਸਾਰੇ ਕਰਕੇ ਗੱਲਬਾਤ ਪੁੱਛਾਂਗੇ। ਹਜੇ ਫਿੱਟ ਕਰ ਰਹੇ ਨੇਗੇ ਇਹ। ਜਾਣੀ ਇੱਕ ਇਹ ਆ ਵੀ ਆਪਣੇ ਜਿਹੜਾ ਸੁੱਚਾਂ ਵਾਲਾ ਬਕਸਾ ਹੁੰਦਾ ਉਹਦੇ ਵਿੱਚ ਫਿੱਟ ਕਰ ਦੇਣਗੇ ਤੇ ਉਹਦੇ ਵਿੱਚੋਂ ਆਪਾਂ ਨੂੰ ਕਿਹੜਾ ਕਿਹੜਾ ਫੰਕਸ਼ਨ ਮਿਲਦਾ ਉਹ ਸਾਰਾ ਕੁਝ ਫਿਰ ਆਪਾਂ ਵੀਰ ਨਾਲ ਗੱਲਬਾਤ ਕਰਾਂਗੇ। ਤੇ ਇੱਕ ਐਪ ਹੁੰਦੀ ਆ, ਉਹ ਡਾਊਨਲੋਡ ਕਰ ਦੇਣਗੇ ਤੇ ਇੱਕ ਇਹ 'ਚ ਪੈ ਜਾਂਦਾ ਗਾ ਸਿਮ, ਤੇ ਸਿਮ ਪੈ ਕੇ ਉਹ ਸਾਰਾ ਕੁਝ ਜਿੱਥੇ ਲੋਕੇਸ਼ਨ ਆ ਸਾਰਾ ਕੁਝ ਦੱਸੀ ਜਾਂਦਾ। ਉਹਦੇ ਬਾਰੇ ਆਪਾਂ ਕਰਾਂਗੇ ਗੱਲਬਾਤ। ਉਹਨਾਂ ਨੂੰ ਫਿੱਟ ਕਰਕੇ ਉਤਰਿਆ। ਹੁਣ ਆਪਾਂ ਇਸ ਵਾਰ ਆ ਲਿਆਏ ਸੀ ਸਵਰਾਜ ਵੇਚ ਕੇ ਦਸ਼ਮੇਸ਼ ਲੋਹਗੜ੍ਹ ਪਿੰਡ ਤੋਂ ਲਿਆਂਦੀ ਆ, ਤੇ ਇਹ ਨੌ ਮਾਡਲ ਆ। ਆਪਾਂ ਚੌਦਾਂ ਮਾਡਲ ਸਵਰਾਜ ਵੇਚਤੀ ਸੀਗੀ ਤੇ ਇਹ ਲਿਆਂਦੀ ਆ। ਬਾਕੀ ਸਾਡਾ ਐਮਪੀ ਵਾਲਾ ਡਰਾਈਵਰ ਆਇਆ। ਕਿਵੇਂ ਆ ਫਿਰ ਅੰਮ੍ਰਿਤ?
ਠੀਕ ਆ ਜੀ, ਵਧੀਆ।
ਹੋਰ ਕਿਵੇਂ? ਐਂ ਦੱਸ, ਮੀਆਂ ਜ਼ਿਆਦੇ ਵਿਕੀਆਂ ਕਰਕੇ ਵੀ ਇਹ ਸੀਗਾ ਵੀ ਯਾਰ ਐਮਪੀ ਦਾ ਸੀਜ਼ਨ ਮੰਦਾ ਰਹੂਗਾ, ਹੁਣ ਤੂੰ ਐਮਪੀ ਦਾ ਸੀਜ਼ਨ ਲਾ ਕੇ ਆਇਆ, ਕਿਵੇਂ ਲੱਗਿਆ ਸੀਜ਼ਨ?
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਵਧੀਆ ਲੱਗਾ ਜੀ ਪੂਰਾ ਜੀ।
ਪੂਰਾ ਵਧੀਆ ਲੱਗਿਆ?
ਹਾਂ ਹਾਂ, ਪੂਰਾ ਵਧੀਆ।
ਕਿਹਦੇ ਵਾਲੀ ਮਸ਼ੀਨ ਤੇ ਸੀ ਤੂੰ?
ਮੱਖਣ ਦੀ ਮਸ਼ੀਨ ਤੇ ਜੀ।
ਮੱਖਣ ਵਾਲੀ ਮਸ਼ੀਨ ਤੇ। ਹੁਣ ਉੱਥੇ ਖੜੀ ਕਰਿਆ ਢੱਕ ਕੇ ਉੱਥੇ ਖੜੇ।
ਹਾਂ ਜੀ, ਹਾਂ ਜੀ, ਹਾਂ।
ਕਿੰਨੇ ਸੌ ਕੀ ਵਿੱਘਾ ਵੜਤਾ?
ਉੱਥੇ ਵੜਤਾ ਮਤਲਬ ਸੱਤ ਅੱਠ ਸੌ ਵਿੱਘਾ ਦਾ ਵੜਤਾ, ਬਾਕੀ ਮੈਂ ਤਾਂ ਪਹਿਲਾਂ ਆ ਗਏ ਦੋ ਕੁ ਦਿਨ ਚੱਲਦੀ ਆ ਜੀ ਮਸ਼ੀਨ ਜੀ।
ਸੱਤ ਅੱਠ ਹਜੇ ਚੱਲਦੀ ਆ।
ਹਾਂ, ਉਹ ਤੇ ਮੁੰਡਾ ਪਿੰਡੋਂ ਆ ਜੰਗ।
ਉਹ ਤੇ ਕੌਣ ਆ ਫਿਰ? ਜੰਗ।
ਠੀਕ ਆ, ਜੰਗ ਨਹੀਂ ਚਲਾਉਣੀਆਂ ਉਹ।
ਹਾਂ ਜੀ ਹਾਂ,
ਯਾਨੀ ਉਹਦਾ ਤੇਰਾ ਭਾਵ ਇਹ ਆ ਵੀ ਉਹ ਹਜ਼ਾਰ ਵਿੱਘਾ ਵੱਢ ਦੇਣਗੇ ਕਿ ਵੱਧ ਵੱਢ ਜਾਣਗੇ?
ਵੱਢ ਦੇਣਗੇ ਹਾਂ ਜੀ ਆਰਾਮ ਨਾਲ। ਹਾਂ, ਵੱਧ ਵੀ ਵੱਢ ਸਕਦੇ ਹਾਂ, ਹਜ਼ਾਰ ਤੋਂ ਤਾਂ ਉੱਪਰ ਹੀ ਜਾਊਗਾ।
ਯਾਨੀ ਇਹ ਲੋਕਾਂ ਦਾ ਜਿਹੜਾ ਦਿਮਾਗ ਤੇ ਸੀਗਾ ਵੀ ਉਹ ਭਾਈ ਘੱਟ ਵਾਢੀ ਕਰੂਗੀ, ਉਹ ਕਰੂਗਾ।
ਹਾਂ ਨਾ, ਇੱਥੇ ਕਣਕ ਹੀ ਫੁੱਲ ਏਰੀਏ 'ਚ ਕਣਕ ਹੀ ਸੀ ਐਮਪੀ ਸਾਰੇ, ਹਾਂ ਸੌ ਪਰਸੈਂਟ ਹੀ।
ਅੱਛਾ, ਸਾਰੇ ਚ ਠੀਕ ਆ।
ਹਾਂ ਮੰਨ ਲਓ, ਹਾਂ ਥੋੜ੍ਹੀ ਵੀ ਨਹੀਂ।
ਇਹ ਵੀ ਤੁਹਾਡੇ ਅਸੀਂ ਵਹਿਮ ਕੱਢਤਾ ਵੀ ਇਹ ਕਹਿੰਦੇ ਸੀ ਐਤਕੀ ਨਵੀਆਂ ਮਸ਼ੀਨਾਂ ਇੰਨੀਆਂ ਕੁ ਆ ਗਈਆਂ, ਸੀਜ਼ਨ ਘੱਟ ਲੱਗੂ, ਐਮਪੀ ਦਾ ਮੰਦਾ ਰਹੂ।
ਹੂੰ,
ਐਮਪੀ ਦਾ ਸੀਜ਼ਨ ਪੂਰਾ ਟੌਪ ਦਾ ਲੱਗਿਆ, ਕਿਉਂਕਿ ਤਕਰੀਬਨ ਮੇਰੇ ਨਾਲ ਬੱਤੀ ਚੌਂਤੀ ਹਜ਼ਾਰ ਬੰਦਾ ਜੁੜਿਆ ਹੋਇਆ, ਉਹ ਸਾਰੇ ਕੰਬਾਈਨਾਂ ਵਾਲੇ ਵੀਰ ਨੇਗੇ, ਸਾਰਿਆਂ ਦੇ ਫੋਨ ਆਉਂਦੇ ਜਾਂਦੇ ਨੇਗੇ ਹਨਾ।
ਪੂਰਾ ਵਧੀਆ ਲੱਗਿਆ ਜੀ। ਹਾਂ
ਸਾਰੇ ਕਹਿੰਦੇ ਨੇ ਬਈ ਸਾਡਾ ਸੀਜ਼ਨ ਪੂਰਾ ਫੁੱਲ ਟੌਪ ਦਾ ਲੱਗਿਆ, ਕੋਈ ਇਹ 'ਚ ਨਹੀਂ ਹੈਗਾ ਵੀ ਕੋਈ ਐਤਕੀ ਸੀਜ਼ਨ ਮੰਦਾ ਰਿਹਾ ਹੈਗਾ। ਤੇ ਹੁਣ ਅੰਮ੍ਰਿਤ ਹੋਣੀਆਂ ਆਪਣੇ ਵਾਲੀਆਂ ਮਸ਼ੀਨਾਂ ਤੇ ਆ ਗਏ, ਐਮਪੀ ਦਾ ਲਾਇਆ ਸੀਜ਼ਨ ਤਾਂ ਬਸ ਫਿਰ ਜੇ ਮਾੜਾ ਲੱਗਦਾ ਫਿਰ ਤਾਂ ਅਗਲਾ ਪੰਜਾਬ ਨੂੰ ਭਜਾਉਂਦਾ ਮਸ਼ੀਨ।
ਹਾਂ ਜੀ ਹਾਂ, ਸਹੀ ਗੱਲ ਆ ਜੀ।
ਜੇ ਹੁਣ ਮੰਨ ਲਾ ਵੀ ਸੀਜ਼ਨ ਚੰਗਾ ਲੱਗ ਗਿਆ ਤਾਂ ਅਗਲਾ ਉੱਥੇ ਹੀ ਢੱਕਿਆ ਆ।
ਉੱਥੇ ਢਕਿਆ।
ਬਹੁਤ ਜ਼ਿਆਦਾ ਲੋਕ ਐਤਕੀ ਮਸ਼ੀਨਾਂ ਢੱਕ ਹੀ ਆਏ ਨੇ ਉੱਥੇ ਸੀਜ਼ਨ ਵਧੀਆ ਲੱਗਿਆ ਕਰਕੇ।
ਹਾਂ ਜੀ ਆ, ਮੁੜ ਕੇ ਨਾ ਪੂਰਾ ਵਧੀਆ ਲੱਗਾ ਸੀਜ਼ਨ ਟੌਪ ਦਾ, ਐਵੇਂ ਤਾਂ ਝੂਠ ਬੋਲਣ ਵਾਲੀ ਤਾਂ ਗੱਲ ਨਹੀਂ, ਪੂਰਾ ਟੌਪ ਦਾ ਲੱਗਾ ਸਾਰਿਆਂ ਦਾ ਸੀਜ਼ਨ ਪੂਰੀ ਸੌ ਪਰਸੈਂਟ ਹੀ ਮੰਨ ਲਾ ਵੀ ਨੱਬੇ ਪਰਸੈਂਟ ਕਣਕ ਹੀ ਸੀ ਉੱਥੇ ਜੇ ਕਿਤੇ।
ਠੀਕ, ਅੱਛਾ, ਯਾਨੀ ਬਾਰਸ਼ ਬੂਰਸ਼ ਵਧੀਆ ਹੋ ਗਈ।
ਹੂੰ, ਫੁੱਲ। ਹਾਂ, ਬਾਰਸ਼ ਉੱਥੇ ਕੋਈ ਬਾਰਸ਼ ਨਹੀਂ, ਪੂਰਾ ਵਧੀਆ ਸੀਜ਼ਨ ਲੱਗਿਆ। ਹੁਣ ਹੋਈ ਆ ਕਹਿੰਦੇ ਆ ਇੱਕ ਦੋ ਦਿਨ ਹੋਏ ਨੇ।
ਨਹੀਂ ਨਹੀਂ, ਉਹ ਕਹਿੰਦੇ ਹੁੰਦੇ ਨੇ ਵੀ ਬਾਰਸ਼ ਦੇ ਡਿਪੈਂਡ ਹੁੰਦਾ ਜਦੋਂ ਕਣਕ ਬੀਜੀ ਜਾਵੇ, ਵੀ ਜਿੱਥੇ ਬਾਰਸ਼ ਜ਼ਿਆਦਾ ਹੋ ਜੇ ਵੀ ਉੱਥੇ ਮੰਨ ਕੇ ਚੱਲ ਆ ਵੀ ਫਿਰ ਸੀਜ਼ਨ ਵਧੀਆ ਲੱਗਦਾ ਗਾ।
ਹਾਂ ਪਹਿਲਾਂ ਹੀ, ਹਾਂ ਬਾਰਸ਼ ਵਧੀਆ, ਹਾਂ ਕਣਕ, ਹਾਂ ਜੀ ਹਾਂ ਜੀ ਹਾਂ ਹਾਂ ਜੀ ਹਾਂ ਜੀ, ਪੂਰਾ ਵਧੀਆ ਲੱਗਦਾ। ਹਾਂ ਜੀ
ਚਲੋ ਠੀਕ ਆ, ਆਪਣੀ ਦਸ਼ਮੇਸ਼ ਵੀ ਪੂਰੀ ਵਧੀਆ ਚੱਲਦੀ ਆ।
ਹਾਂ ਜੀ, ਪੂਰੀ ਵਧੀਆ।
ਹਾਂ, ਵੀ ਜਿਵੇਂ ਆਪਾਂ ਨੂੰ ਐ ਜੇ ਲੱਗਦਾ ਸੀ ਵੀ ਨੌ ਮਾਡਲ ਆ, ਚੌਦਾਂ ਮਾਡਲ ਵੇਚ ਕੇ ਆਪਾਂ ਡਾਊਨ ਮਾਡਲ ਜਾਂ ਲੈ ਲਿਆ, ਵੀ ਖਾਣੀ ਕਿਵੇਂ ਜੇ ਚੱਲੂ, ਪੂਰੀ ਵਧੀਆ ਚੱਲਦੀ ਆ। ਤੇ ਬਾਕੀ ਕਰਾਉਣੇ ਆਪਾਂ ਗੁਰਦਿਆਲਪੁਰੀਆਂ ਨਾਲ ਗੱਲਬਾਤ ਸਾਰੀ। ਹੋਰ ਠੀਕ ਹੈ ਜੀ। ਹਾਂਜੀ, ਅੱਜ ਪ੍ਰਵੀਨ ਆਏ ਸੀਗੇ ਆਪਾਂ ਨੂੰ, ਕਹਿੰਦੇ ਵੀ ਲੋਕ ਖੱਤੇ ਵਾਲੇ ਝੂਠ ਤਪਾਨ ਬੋਲੀ ਜਾਂਦੇ ਹੁੰਦੇ ਨੇ ਵੀ ਕੋਈ ਪੜ੍ਹਾ ਕੇ ਪੰਜ ਕਿੱਲੇ ਅਗਲਾ ਚਾਰ ਕਿੱਲੇ ਕਹਿ ਦਿੰਦਾ ਜਾਂ ਸਾਢੇ ਚਾਰ ਕਿੱਲੇ ਕਹਿ ਦਿੰਦੇ ਨੇ।
ਠੀਕ ਹੋ? ਸਿਹਤਾਂ ਠੀਕ ਨੇ?
ਆਪਣੇ ਵਾਲੀ ਚੀਜ਼ ਕਮੈਨ ਤੇ ਅੱਜ ਪ੍ਰਵੀਨ ਜੀ ਨੇ ਲਾਤਾ ਗਿਫਟ ਆਪਾਂ ਨੂੰ ਦੇਤਾ ਵੀ ਜੇ ਪੰਜ ਕਿੱਲੇ ਨੇ ਤਾਂ ਪੰਜ ਕਿੱਲੇ ਹੀ ਦੱਸੂਗਾ। ਤੇ ਕਰਦੇ ਆ ਪ੍ਰਵੀਨ ਨਾਲ ਹੁਣ ਗੱਲਬਾਤ ਵੀ ਕੀ ਕੀ ਆਈਟਮਾਂ ਦੱਸੂ। ਪ੍ਰਵੀਨ ਜੀ, ਆਪਾਂ ਨੂੰ ਇਹਦਾ ਕੀ ਬੈਨੀਫਿਟ ਮਿਲੂਗਾ ਜੀ?
ਪਹਿਲਾਂ ਤਾਂ ਜੀ ਤੁਹਾਡੇ ਮਾਧਿਅਮ ਦੇ ਵਿੱਚ ਤੁਹਾਡਾ ਪੇਜ ਆ ਬਹੁਤ। ਬਾਈ ਸਤਿ ਸ਼੍ਰੀ ਅਕਾਲ ਵੀਰ ਜੀ, ਬਾਈ ਦੇ ਦਰਸ਼ਨ ਹੋ ਗਏ ਅੱਜ, ਇਹਨਾਂ ਦੇ ਪਿੰਡ ਪਹੁੰਚੇ ਤੇ ਕੱਢਦੇ ਦਾ WhatsApp ਲੋਕ ਗਾਲਾਂ ਹੀ ਨੇ ਆਪਾਂ ਨੂੰ, ਜਿਹੜਾ ਜਿਹੜਾ ਮੁੱਦਾ ਆਪਾਂ ਚੱਕਿਆ ਫਿਲਹਾਲ ਤਾਂ।
ਚਲੋ ਭਰਾ। ਹਾਂਜੀ, ਠੀਕ ਆ ਜੀ। ਹਾਂਜੀ ਹਾਂਜੀ
ਤੇ ਬਾਕੀ ਰਹੀ ਗੱਲ, ਇਹਦੇ ਬੈਨੀਫਿਟ ਇੰਨੇ ਨੇ ਵੀ ਜੇ ਇਹਨੂੰ ਤੁਸੀਂ ਸੋਚਣ ਸਮਝਣ ਲੱਗ ਜਾਓ, ਚੋਰੀ ਦੇ ਮਾਮਲੇ 'ਚ ਸਾਰਿਆਂ ਨਾਲੋਂ ਬੈਸਟ ਕੁਆਲਿਟੀ ਇਹ ਹੈ ਵੀ ਜੇ ਕੋਈ ਬੰਦਾ ਮਸ਼ੀਨ ਚੋਰੀ ਹੋ ਜੇ, ਆਪਾਂ ਹੀ ਸੋਚਦੇ ਆ ਯਾਰ ਵੀ ਜੇ ਚੋਰੀ ਕਰਕੇ ਬੈਟਰੀ ਲਾ ਦੂਗਾ ਬੰਦਾ, ਇਹੀ ਸੋਚਦੇ ਆਪਾਂ।
ਹਾਂਜੀ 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 ਹਾਂਜੀ, ਇਹੀ ਸੋਚ।
ਇਹ ਦੋ ਦਿਨ ਲਈ ਫੇਰ ਵੀ ਵੈਲਿਡ ਆ,
ਅੱਛਾ, ਦੋ ਦਿਨ ਫੇਰ ਵੀ ਚੱਲੀ ਜਾਊ।
ਫੇਰ ਵੀ ਦੱਸੂ ਮੈਂ ਕਿੱਥੇ ਆ।
ਠੀਕ ਆ ਜੀ।
ਤੁਸੀਂ ਦੋ ਦਿਨਾਂ 'ਚ ਮਸ਼ੀਨ ਨੂੰ ਕਿੰਨੀ ਕੁ ਦੂਰ ਲੈ ਜਾਊਗਾ ਬੰਦਾ?
ਤਾਂ ਵੀ ਭਾਲ ਸਕਦੇ।
ਕਿੱਥੇ ਭਾਲ ਸਕਦੇ ਆ ਜੀ।
ਉਦੋਂ ਬਾਅਦ ਤੁਸੀਂ ਸਰਵਿਸ ਲੈ ਲਓ, ਸਟਾਫ ਦੇ ਨਾਮ, ਸਭ ਟਾਈਮ ਟੇਬਲ, ਕਿੱਥੋਂ ਕਿੱਥੇ ਕਿਹੜੀ ਜਗ੍ਹਾ ਤੇ।
ਠੀਕ ਹੈ ਜੀ।
ਇੱਕ ਸਾਲ ਦੀ ਸਟੋਰਿੰਗ ਕਾਪੀ ਖੋਜੇ ਤੁਹਾਡੀ ਤਾਂ ਵੀ ਤੁਹਾਡੇ ਫੋਨ ਦੇ ਵਿੱਚ ਸਾਰੇ ਖੇਤ ਇੱਕ ਸਾਲ ਤੁਸੀਂ ਕਿੰਨੇ ਵੱਢਣਗੇ, ਸਾਰਾ ਰਿਕਾਰਡ ਤੁਹਾਡੇ ਲਵੇ,
ਠੀਕ ਹੈ ਜੀ। ਅੱਛਾ ਜੀ, ਇੱਕ ਸਾਲ ਦਾ ਰਿਕਾਰਡ ਰੱਖੂਗਾ ਜੀ।
ਤੁਹਾਡੇ ਲਵੇ।
ਠੀਕ ਹੈ ਜੀ।
ਉਦੋਂ ਬਾਅਦ ਤੁਸੀਂ ਮੰਨ ਕੇ ਚਲੋ ਆਊਟ ਆਫ ਸਟੇਸ਼ਨ ਉਹ ਬੰਦੇ ਤੁਸੀਂ ਛੱਡਤੇ ਯਾਰ ਫਲਾਣੀ ਜਗ੍ਹਾ ਵੱਢਿਆ ਜਾ ਕੇ, ਤੁਸੀਂ ਸਾਰੀ ਮਸ਼ੀਨ ਨੂੰ ਉੱਥੇ ਬਹਿ ਕੇ ਆਪਰੇਟ ਕਰ ਰਹੇ ਹੋ, ਕੱਲੀ ਕੱਲੀ ਚੀਜ਼ ਕਿਹੜੀ ਜਗ੍ਹਾ ਤੇ ਗਈ ਆ ਉਹ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਮੰਨ ਲਓ ਸਪੋਜ਼ ਕਰੋ ਆਪਣਾ ਹੁਣ ਪੰਜ ਕਿੱਲੇ ਦਾ ਟੱਕ ਹੈ, ਤੁਸੀਂ ਬਾਈ ਦੇ ਭੇਜਤਾ ਵੀ ਫਲਾਣਾ ਫਲਾਣੇ ਬਾਈ ਦੇ ਜਾ ਕੇ ਤੁਸੀਂ ਪੰਜ ਕਿੱਲੇ ਟੱਕ 'ਚ ਮਸ਼ੀਨ ਲਾ ਦਿਓ, ਤੁਸੀਂ ਨਾ ਸਿਲੈਕਟ ਕਰਤਾ, ਇਹ ਪੰਜ ਕਿੱਲੇ ਜਦੋਂ ਵੜ ਗਏ ਅੱਧਾ ਕਿੱਲਾ ਰਹਿ ਗਿਆ, ਤੁਹਾਨੂੰ ਪਤਾ ਲੱਗਣ ਲੱਗ ਜੂ ਵੀ ਹਾਂ ਜੀ ਇੱਥੇ ਮੇਰੇ ਇੰਨੇ ਕਿੱਲਾ ਟਾਈਮ ਹੋ ਗਿਆ ਮੇਰੇ ਵੱਢਣ ਦਾ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਰੈਗੂਲਰੀ ਇਹਦੀ ਸਪੀਡ ਚੈੱਕ ਹੋ ਰਹੀ ਹੈ, ਰੈਗੂਲਰੀ ਮਸ਼ੀਨ ਚੱਲ ਰਹੀ ਹੈ ਆਪਣੀ।
ਠੀਕ।
ਇਹ ਹੁਣ ਜਦੋਂ ਤੁਰ ਰਹੀ ਹੈ ਤਾਂ ਇੱਕ ਦੀ ਸਪੀਡ ਤੇ, ਦੋ ਦੀ ਸਪੀਡ ਤੇ, ਛੇ ਸਪੀਡ ਤੱਕ ਮਤਲਬ ਤੁਹਾਨੂੰ ਰਨਿੰਗ ਦਿਖ ਰਹੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਇਹ ਖੜ ਗਈ ਤਾਂ ਵੀ ਤੁਹਾਨੂੰ ਪਤਾ ਲੱਗੂ ਵੀ ਮੇਰੀ ਮਸ਼ੀਨ ਖੜ ਗਈ।
ਹਾਂਜੀ। ਠੀਕ ਹੈ ਜੀ। ਇਹ ਤਾਂ ਜਾਣੀ ਘਰੇ ਬਹਿ ਕੇ ਮਸ਼ੀਨ ਚਲਾਉਣ ਵਾਲਾ ਕੰਮ ਆ ਜੀ।
ਇਹ ਤਾਂ ਤੁਸੀਂ ਮਤਲਬ ਇਹ ਕਹਿ ਲਓ ਵੀ ਇੱਕ ਫੋਨ ਨਾਲ ਦਸ ਮਸ਼ੀਨਾਂ ਆਪਰੇਟ ਕਰ ਸਕਦੇ ਹੋ।
ਹਾਂਜੀ। ਅੱਛਾ ਜੀ।
ਇਹਨੂੰ ਤੁਸੀਂ ਦਸ ਫੋਨਾਂ ਤੇ ਚਲਾ ਸਕਦੇ ਹੋ।
ਇਹਨੂੰ ਜੀ, ਇੱਕ ਨੂੰ ਜੀ।
ਇਹਨੂੰ ਇੱਕ ਸਿਸਟਮ ਇੱਕ ਸਿਸਟਮ ਨੂੰ ਦਸ ਫੋਨਾਂ ਨਾਲ ਜੋੜ ਲਓ, ਦਸ ਮਸ਼ੀਨਾਂ ਨੂੰ ਇੱਕ ਫੋਨ ਨਾਲ ਜੋੜ ਲਓ।
ਹਾਂਜੀ। ਠੀਕ ਹੈ ਜੀ।
ਕਿਤੇ ਤੁਹਾਨੂੰ ਇਹ ਨਹੀਂ ਭੱਜਣ ਦੀ ਲੋੜ ਫਲਾਣਾ ਕਿਤੇ ਭੇਜਣਾ।
ਹਾਂਜੀ।
ਫੋਨ ਤੇ ਤੁਸੀਂ ਇਹ ਦੱਸ ਸਕਦੇ ਹੋ ਫਲਾਣੇ ਨੂੰ ਵੀ ਯਾਰ ਇੱਥੋਂ ਇੰਨੀ ਦੂਰ ਇੱਕ ਰਸਤਾ ਹੈ, ਉਹ ਰਸਤਾ ਮੁੜ ਕੇ ਫਲਾਣੀ ਜਗ੍ਹਾ ਵਗ ਜਾ, ਉਰੋਂ ਬੈਠੇ ਤੁਸੀਂ ਮਸ਼ੀਨ,
ਸਾਰੀ ਲੋਕੇਸ਼ਨ ਵੀ ਦੱਸੂ ਆਪਾਂ ਨੂੰ।
ਤੁਸੀਂ ਜਿੱਥੇ ਮਰਜ਼ੀ ਹੋਵੋ, ਕੱਲਾ ਇੰਡੀਆ ਨਹੀਂ ਚਾਹੇ ਬਾਹਰਲੀ ਕੰਟਰੀ ਬੈਠੇ ਹੋ ਤਾਂ ਵੀ ਤੁਹਾਨੂੰ ਇੱਥੋਂ ਆਪਰੇਟ ਮਿਲੂ ਸਾਰਾ ਕੁਝ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ।
ਹਾਂਜੀ। ਠੀਕ ਹੈ ਜੀ। ਆਪਰੇਟ ਕਰੂਗਾ ਜੀ। ਠੀਕ। ਠੀਕ ਹੈ ਜੀ।
ਬਾਹਰ ਸਾਹਿਬ ਹੋਰ ਵੀ ਚਲੋ ਆਪਾਂ ਇਹ ਕਹਿੰਦਾ ਵੀ ਵਿਅਸਤ ਸਮਾਂ ਹੋ ਗਿਆ ਅੱਜ ਕੱਲ੍ਹ ਥੋੜ੍ਹਾ ਜਿਹਾ ਦੁਨੀਆ ਦਾ, ਕਿਉਂਕਿ ਇੱਕ ਕਾਰੋਬਾਰ ਸਰਦਾ ਨਹੀਂ, ਕਾਰੋਬਾਰ ਬਹੁਤ ਨੇ ਦੁਨੀਆ।
ਹਾਂਜੀ। ਬਹੁਤ ਨੇ ਜੀ। ਹਾਂਜੀ।
ਤੁਸੀਂ ਹੁਣ ਸ਼ਹਿਰ ਦੇ ਯਾਰੀ ਜਾਂਦੇ ਰਹਿੰਦੇ ਹੋ, ਫਿਰਦੇ ਰਹਿੰਦੇ ਹੋ, ਯਾਰ ਪਿੱਛੇ ਪਤਾ ਨਹੀਂ ਕੀ ਹੋ ਰਿਹਾ, ਯਾਰ ਬੰਦੇ ਨੇ ਚਲਾਈ ਆ ਮਸ਼ੀਨਾਂ ਚਲਾਈ, ਪਰ ਉਹਨੇ ਫੀਚਰਾਂ ਤੱਕ ਕੋਈ ਜਾਣਦਾ ਨਹੀਂ।
ਹਾਂਜੀ।
ਇਹਦੇ ਵਿੱਚ ਇਹੋ ਜਿਹਾ ਫੀਚਰ ਵੀ ਹੈਗਾ ਵੀ ਜੇ ਤੁਸੀਂ ਕੋਈ ਕੰਪਲੇਂਟ ਆ ਗਈ ਸਟਾਫ ਤੋਂ ਤਾਂ ਜਦੋਂ ਤੱਕ ਉਹ ਕਲੀਅਰ ਨਹੀਂ ਕਰਦਾ ਤੁਹਾਨੂੰ ਕਮੈਂਟ ਦੇਈ ਜਾਊਗਾ ਵੀ ਮੇਰੀ ਪਹਿਲਾਂ ਪਾਸਵਰਡ ਦੱਬ ਕੇ ਮੈਨੂੰ ਕਲੀਅਰ ਕਰੋ ਵੀ ਹਾਂ ਜੀ ਵੀ ਕੀ ਬ੍ਰੇਕਡਾਊਨ ਆਈ ਸੀ, ਤਾਂ ਤੁਹਾਨੂੰ ਸਿਲੈਕਟ ਹੋਊਗਾ, ਉਹਨੂੰ ਸਿਲੈਕਟ ਕਰੀ ਜਾਊ, ਤੁਹਾਨੂੰ ਬਾਰ-ਬਾਰ ਕਮੈਂਟ ਦੀ ਜਾਊ ਵੀ ਤੁਹਾਡੀ ਮਸ਼ੀਨ ਖੜੀ ਹੈ, ਇਹਨੂੰ ਚਾਲੂ ਕਰੋ।
ਹਾਂਜੀ। ਠੀਕ ਹੈ ਜੀ। ਠੀਕ। ਠੀਕ ਹੈ ਜੀ। ਯਾਨੀ
ਮਤਲਬ ਬਹੁਤ ਜ਼ਿਆਦਾ ਬੈਨੀਫਿਟ ਨੇ। ਇੱਕ ਬੰਦਾ ਬਤੌਰ ਇੱਕ ਬੰਦਾ ਆਪਾਂ ਸੀਟ ਤੇ ਬਿਠਾਤਾ।
ਹਾਂਜੀ।
ਆਪਾਂ ਹੁਣ ਇੱਕ ਟ੍ਰਾਇਲ ਦਿਖਾਉਣਾ ਆਪਾਂ ਤੁਹਾਨੂੰ, ਇੱਕ ਮੈਂ ਕਹਿੰਦੀ ਮੁੰਡੇ ਨੂੰ ਵੀ ਇੱਕ ਤੁਸੀਂ ਟ੍ਰਿਪ ਦਿਖਾ ਦਿਓ ਮੈਨੂੰ ਲਾ ਕੇ।
ਹਾਂਜੀ। ਠੀਕ ਹੈ ਜੀ।
ਆਪਾਂ ਉਰੇ ਬਹਿ ਕੇ ਤੁਹਾਨੂੰ ਇਹ ਜਗ੍ਹਾ ਕਿੰਨੀ ਬਣਦੀ ਹੈ,
ਠੀਕ ਹੈ ਜੀ।
ਕਿੰਨੇ ਕਨਾਲ, ਕਿੰਨੇ ਵਿੱਘੇ ਤੇ ਕਿੰਨਾ ਏਰੀਆ ਬਣਦਾ, ਉਹ ਆਪਾਂ ਉਰੇ ਬਹਿ ਕੇ ਕੱਢ ਦਾਂਗੇ, ਕਿਤੇ ਤੁਹਾਨੂੰ ਜਾਣ ਦੀ ਲੋੜ
ਠੀਕ ਹੈ ਜੀ। ਅਸ ਜਾਣ ਦੀ ਲੋੜ ਨਹੀਂ, ਅੱਗੇ ਖੱਤੇ 'ਚ ਨੂੰ ਭੱਜਦੇ ਸੀਗੇ।
ਨਾ ਜੀ। ਅੱਛਾ, ਤੁਸੀਂ ਜੇ ਬਾਈ ਚਾਂਸ ਤੁਸੀਂ ਕਿਤੇ ਦੂਰ ਨੇੜਿਓਂ, ਮੰਨ ਕੇ ਚਲੋ ਆਪਾਂ ਨਹੀਂ ਇੱਕ ਟਾਈਮ ਮਿਲ ਸਕਦੇ, ਤਾਂ ਸਾਰਾ ਸ਼ਾਮ ਨੂੰ ਤੁਹਾਡਾ ਡਾਟਾ ਕਲੀਅਰ ਹੋ ਜਾਊਗਾ।
ਹਾਂਜੀ,
ਤੁਸੀਂ ਉਹਦੇ ਵਿੱਚੋਂ ਸਾਰੇ ਦਿਨ ਚ ਪਤਾ ਕਰ ਸਕਦੇ ਹੋ ਕਿੰਨੇ ਕਿੱਲੇ ਵੱਢਦੇ।
ਠੀਕ ਹੈ ਜੀ। ਯਾਨੀ ਚੋਰੀ ਨਹੀਂ ਇਹ ਤੇ ਕਰ ਸਕਦਾ।
ਇਹ 'ਚ ਇਹ ਵੀ ਪਲੱਸ, ਚੋਰੀ ਨਹੀਂ। ਅਸਲ ਇੱਕ ਹੋਰ ਆ ਬਾੜ ਸਾਹਿਬ, ਆਪਾਂ ਚੋਰੀ ਰੋਕਣ ਦਾ ਮੁਹਿੰਮ ਨਹੀਂ ਚਲਾਇਆ, ਆਪਾਂ ਲੋਕਾਂ ਨੂੰ ਸੱਚ ਬੋਲਣ ਦਾ ਮੁਹਿੰਮ ਚਲਾਇਆ।
ਹਾਂਜੀ, ਸੱਚ ਬੋਲਣ ਦਾ ਜੀ।
ਆਪਾਂ ਲੜਨਾ ਨਹੀਂ ਚਾਹੁੰਦੇ ਲੋਕਾਂ ਨਾਲ, ਸਾਰੀ ਦੁਨੀਆ ਇਸ ਨਾਲ ਦੀ ਨਹੀਂ ਹੈਗੀ, ਪਰ ਲੇਕਿਨ ਜਿਹੜੇ ਬੰਦੇ ਨੈਗੇਟਿਵ ਸੋਚਦੇ ਨੇ, ਝੂਠ ਬੋਲਦੇ ਨੇ ਕਮੈਨ ਲੈਣ ਦੇ ਵਿੱਚ ਯਾਰ ਅੱਜ ਰੁਜ਼ਗਾਰ ਐਸਾ ਹੋ ਗਿਆ ਜੀ ਕਮੈਨ ਲੈਣ ਦਾ ਵੀ ਯਾਰ ਸੱਚ ਬੋਲਿਆ ਗੱਲ ਬਣਨੀ ਨਹੀਂ, ਕਿਉਂਕਿ ਰੁਪਈਏ ਖਰਚੇ ਬਹੁਤੇ ਹੋਣ ਲੱਗੇ, ਆਮਦਨਾਂ ਘੱਟ ਗਈ।
ਹਾਂਜੀ ਹਾਂਜੀ ਹਾਂਜੀ। ਆਮਦਨਾਂ ਘਟ ਗਈਆਂ ਜੀ,
ਹੁਣ ਇੰਨਾ ਧਾਮ ਜਾਮ ਇਕੱਠਾ ਕਰਕੇ ਅੱਜ ਕੱਲ੍ਹ ਬੰਦੇ ਲੇਬਰ ਮਿਲਦੀ ਨਹੀਂ।
ਨਹੀਂ ਮਿਲਦੀ ਜੀ।
ਬਾੜ ਸਾਹਿਬ ਹੁਣ ਕਿਸ ਵਾਲਾ ਕੰਮ ਰਹਿ ਗਿਆ ਜਸਰੀ, ਜੇ ਉਹਦੇ ਵਿੱਚ ਵੀ ਇੱਕ ਜ਼ਿਮੀਂਦਾਰ ਯਾਰ ਝੂਠ ਬੋਲਦਾ ਜੀ ਬਾੜ ਸਾਹਿਬ, ਫਿਰ ਉਹ ਮੈਂ ਕਹਿੰਦਾ ਵੀ ਯਾਰ ਮਸ਼ੀਨ ਵਾਲੇ ਦੀ
ਹਾਂਜੀ, ਕਿਰਸ ਵਾਲਾ ਜੀ ਝੂਠ ਉਹਦਾ ਉਹ ਨਹੀਂ, ਇਹ ਮੁਹਿੰਮ ਹੀ ਚਲਾਈ ਆ ਲੋਕਾਂ ਨੇ ਵੀ ਝੂਠ ਬੋਲਣਾ ਹੀ ਬੋਲਣਾ।
ਜਿਵੇਂ ਇਹ ਕਹਿ ਲਓ ਵੀ ਹਥਿਆਰ ਦਾ ਜਿਵੇਂ ਡਰ ਹੁੰਦਾ, ਇਹ ਤਾਂ ਹਥਿਆਰ ਇਹਦਾ ਡਰ ਆ, ਆਪਾਂ ਵਰਤਣਾ ਨਹੀਂ ਇਹ।
ਹਾਂਜੀ, ਠੀਕ ਹੈ ਜੀ,
ਇਹ ਡਰ ਆ ਵੀ ਯਾਰ ਉਹਨਾਂ ਦੀ ਮਸ਼ੀਨ ਤੇ ਜੀ ਪਤਾ ਲੱਗਾ ਦੱਸ ਦੇਣਗੇ ਉਹ ਵੀ ਯਾਰ ਕਿੰਨੀ ਜਗ੍ਹਾ ਵੱਢੀ ਹੈ, ਉਹਨਾਂ ਨੂੰ ਸੱਚ ਦਾ ਬਸ ਇੱਕ ਇਹ ਇਹ ਮਨ ਦੇ ਵਿੱਚ ਇੱਕ ਵਹਿਮ ਹੈ, ਇਹ ਵਹਿਮ ਆਪਣਾ ਕੰਮ ਕਲੀਅਰ ਕਰੀ ਜਾਂਦਾ ਹੈ।
ਠੀਕ ਹੈ ਜੀ। ਕਿੰਨੀ ਵੱਡੀ ਹੈ, ਸਹੀ ਗੱਲ ਹੈ ਜੀ। ਠੀਕ ਹੈ। ਹਾਂਜੀ
ਸਿਕਿਉਰਿਟੀ ਹੋਰ ਪੱਖੋਂ ਡਰਾਈਵਰ ਨੂੰ ਕੋਈ ਬ੍ਰੇਕਡਾਊਨ ਆ ਜੇ, ਰੱਬ ਨਾ ਕਰੇ, ਕਿਉਂਕਿ ਮਾਨੇ ਬਿਮਾਰੀਆਂ ਇਹੋ ਜਿਹੀਆਂ ਹੋ ਗਈਆਂ,
ਹਾਂਜੀ। ਜਿਵੇਂ ਹੁਣ ਚੱਲਦੀ ਹੈ ਜੀ, ਜੇ ਖੜ ਖੜ ਗਈ ਤਾਂ ਆਪਾਂ ਨੂੰ ਲੋਕੇਸ਼ਨ।
ਸਭ ਕੁਝ ਦੱਸੂ ਤੁਹਾਨੂੰ ਮੈਂ। ਦਸ ਦੋ ਮਿੰਟ ਦਿਓ, ਪੰਜ ਚਾਰ ਮਿੰਟਾਂ ਦੇ ਵਿੱਚ ਮੈਂ ਜਦੋਂ ਐਕਟੀਵੇਟ ਹੋ ਗਿਆ ਤੁਹਾਨੂੰ ਹਰ ਇੱਕ ਚੀਜ਼ ਇੱਥੇ ਦਿਖਾ ਦੂੰਗਾ ਵੀ ਆਹ ਚੀਜ਼ ਐਂ ਕਰ ਰਹੀ ਹੈ, ਚਾਹੇ ਇੱਥੇ ਤੁਸੀਂ ਦੇਸ਼ ਹੋ ਚਾਹੇ ਪਰਦੇਸ ਹੋ।
ਠੀਕ ਹੈ ਜੀ। ਹੁਣ ਤੁਸੀਂ ਕੱਲ ਮੇਰੇ ਖਿਆਲ 'ਚ ਇੰਸਟਾਗ੍ਰਾਮ ਤੇ ਪਾਈ ਸੀ ਨਿੰਦਰ ਵਾਲੀ ਮਸ਼ੀਨ ਦਾ ਡਾਟਾ, ਉਹ ਤੁਸੀਂ ਇੱਥੇ ਬੈਠੇ ਹੀ ਕੱਢਤਾ ਸਰ ਵੀ ਕਿੰਨੇ ਕਿੱਲੇ ਵੜਤੇ।
ਹਾਂ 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 ਇੱਥੇ ਬੈਠੇ ਕਰਦਾ। ਸਾਨੂੰ ਸਾਨੂੰ ਤਕਰੀਬਨ ਬਾੜ ਸਾਹਿਬ ਜਿੰਨੇ ਬੰਦੇ ਦੇ ਫੋਨ ਆਉਂਦੇ, ਜਿਹਨੇ ਤਾਂ ਆਪਾਂ ਲਾ ਚੁੱਕੇ, ਗੁਜਰਾਤ, ਰਾਜਸਥਾਨ, ਐਮਪੀ, ਯੂਪੀ ਮਸ਼ੀਨਾਂ ਚੱਲ ਰਹੀਆਂ ਨੇ।
ਹਾਂਜੀ,
ਇੱਕ ਮੇਰੇ ਵੀਰ ਦਾ ਫੋਨ ਆਇਆ ਯਾਰ, ਕਹਿੰਦਾ ਬਾਈ ਮੇਰੇ ਤੋਂ ਮਸ਼ੀਨ ਖੋ ਗਈ, ਮੈਂ ਪਿੰਡ ਗਿਆ ਸੀਗਾ, ਮਸ਼ੀਨ ਨਹੀਂ ਤਿਆਰੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ,
ਤਾਂ ਉਹ ਸਾਨੂੰ ਲੋਕੇਸ਼ਨ ਪਤਾ ਲੱਗੀ, ਅਸੀਂ ਮਸ਼ੀਨ ਨੂੰ ਬੰਦੇ ਨੂੰ ਮਸ਼ੀਨ ਤੱਕ ਪਹੁੰਚਾਤਾ, ਬਿਲਕੁਲ ਮਸ਼ੀਨ ਦੇ ਲਵੇ ਕਹਿੰਦਾ ਬਾਈ ਆਹ ਚੱਲ ਰਹੀ ਹੈ ਮੇਰੀ ਮਸ਼ੀਨ।
ਠੀਕ ਹੈ ਜੀ।
ਨਹੀਂ ਉਹਨੂੰ ਮੇਰੇ ਵੀਰ ਨੂੰ ਕਿੰਨੀ ਖੱਜਲ ਖਰਾਬਾਰੀ ਹੁੰਦੀ ਮੰਨ ਲਓ ਪਰਦੇਸ 'ਚ ਯਾਰ ਮਸ਼ੀਨ ਲੱਭਣੀ ਬਾੜ ਸਾਹਿਬ ਔਖੀ ਹੈ।
ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਜੀ। ਠੀਕ ਹੈ ਜੀ,
ਤੇ ਬਾਕੀ ਵੀਰ ਮੇਰੇ ਆਪਾਂ ਕਰਦੇ ਆ ਹੁਣ ਸਿਸਟਮ ਬਾਈ ਨੂੰ ਚਲਾ ਕੇ ਦਿੰਨੇ ਆ, ਇਹਨਾਂ ਨੂੰ ਫੀਚਰ ਸਮਝਾਉਂਦੇ ਆ।
ਠੀਕ ਹੈ ਜੀ। ਠੀਕ ਨਹੀਂ, ਚਲੋ ਠੀਕ ਹੈ ਜੀ।
ਬਾਕੀ ਬਾੜ ਸਾਹਿਬ ਮਿਲਦੇ ਨੇ, ਆਪਾਂ ਮਿਲਦੇ ਰਹਿੰਦੇ ਆ, ਕੋਈ ਦਿੱਕਤ ਨਹੀਂ ਬਾੜ ਸਾਹਿਬ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਆ।
ਚਲੋ ਠੀਕ ਹੈ ਵੀਰ ਮੇਰੇ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਾਨੂੰ ਤੁਸੀਂ ਗਿਫਟ ਦੇ ਲਾਇਕ ਕਰੇ ਸਮਝਿਆ ਜੀ, ਜਾ ਕੇ ਗਿਓ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਉਹ ਨਹੀਂ ਬਾੜ ਸਾਹਿਬ, ਬਾੜ ਸਾਹਿਬ
ਤੇ ਠੀਕ ਹੈ ਵੀਰ ਜੀ, ਸਤਿ ਸ੍ਰੀ ਅਕਾਲ।
ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਵੀਡੀਓ ਚੰਗੀ ਲੱਗੀ ਸ਼ੇਅਰ, ਲਾਈਕ, ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।